ਮੈਨੂੰ ਜੁੱਤੀ ਲਿਆ ਦੇ ਤਿੱਲੇਦਾਰ, ਲਿਆ ਦੇ ਤਿੱਲੇਦਾਰ, ਵੇ ਮੁੰਡਿਆ ਫਰੀਦਕੋਟੀਆ। ਮੈਨੂੰ ਜੁੱਤੀ ਲਿਆ ਦੇ ਤਿੱਲੇਦਾਰ, ਲਿਆ ਦੇ ਤਿੱਲੇਦਾਰ, ਵੇ ਮੁੰਡਿਆ ਫਰੀਦਕੋਟੀਆ। ਤੈਨੂੰ ਜੁੱਤੀ ਲਿਆ ਦੂੰ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਨੀ ਜੋੜੇ ਲੈ ਦੂੰ ਚਾਰ, ਨੀ ਨਰਮੇ ਨੂੰ ਵਿਕ ਲੈਣ ਦੇ। ਤੈਨੂੰ ਜੁੱਤੀ ਲਿਆ ਦੂੰ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਨੀ ਜੋੜੇ ਲੈ ਦੂੰ ਚਾਰ, ਨੀ ਨਰਮੇ ਨੂੰ ਵਿਕ ਲੈਣ ਦੇ। ਆਪਾਂ ਰੋਵਾਂਗੇ ਕੋਠੇ ਉੱਤੇ ਚੜ੍ਹ ਕੇ, ਬਨੇਰੇ ਉੱਤੇ ਖੜ੍ਹ ਕੇ, ਢਿੱਲੇ ਜੇ ਬੁੱਲ ਕਰਕੇ, ਵੇ ਨਰਮੇ ਦਾ ਭਾਅ ਘਟ ਗਿਆ। ਆਪਾਂ ਰੋਵਾਂਗੇ ਕੋਠੇ ਉੱਤੇ ਚੜ੍ਹ ਕੇ, ਬਨੇਰੇ ਉੱਤੇ ਖੜ੍ਹ ਕੇ, ਢਿੱਲੇ ਜੇ ਬੁੱਲ ਕਰਕੇ, ਵੇ ਨਰਮੇ ਦਾ ਭਾਅ ਘਟ ਗਿਆ। ਮੈਨੂੰ ਕੁੜਤੀ ਲਿਆ ਦੇ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਵੇ ਜਿਹਦਾ ਰੰਗ ਲਾਲ, ਵੇ ਮੁੰਡਿਆ ਫਰੀਦਕੋਟੀਆ। ਮੈਨੂੰ ਕੁੜਤੀ ਲਿਆ ਦੇ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਵੇ ਜਿਹਦਾ ਰੰਗ ਲਾਲ, ਵੇ ਮੁੰਡਿਆ ਫਰੀਦਕੋਟੀਆ। ਤੈਨੂੰ ਕੁੜਤੀ ਲਿਆ ਦੂੰ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਨੀ ਜਿਹਦਾ ਰੰਗ ਲਾਲ, ਨੀ ਝੋਨੇ ਨੂੰ ਵਿਕ ਲੈਣ ਦੇ। ਤੈਨੂੰ ਕੁੜਤੀ ਲਿਆ ਦੂੰ ਤਿੱਲੇਦਾਰ, ਸੁਨਹਿਰੀ ਤਿੱਲੇਦਾਰ, ਨੀ ਜਿਹਦਾ ਰੰਗ ਲਾਲ, ਨੀ ਝੋਨੇ ਨੂੰ ਵਿਕ ਲੈਣ ਦੇ। ਆਪਾਂ ਰੋਵਾਂਗੇ ਵੇ ਕੋਠੇ ਉੱਤੇ ਚੜ੍ਹ ਕੇ, ਬਨੇਰੇ ਉੱਤੇ ਖੜ੍ਹ ਕੇ, ਢਿੱਲੇ ਜੇ ਬੁੱਲ ਕਰਕੇ, ਵੇ ਝੋਨੇ ਦਾ ਭਾਅ ਘਟ ਗਿਆ। ਆਪਾਂ ਰੋਵਾਂਗੇ ਕੋਠੇ ਉੱਤੇ ਚੜ੍ਹ ਕੇ, ਬਨੇਰੇ ਉੱਤੇ ਖੜ੍ਹ ਕੇ, ਢਿੱਲੇ ਜੇ ਬੁੱਲ ਕਰਕੇ, ਵੇ ਝੋਨੇ ਦਾ ਭਾਅ ਘਟ ਗਿਆ।
ਸੋ ਕਿਵੇਂ ਦਾ ਲੱਗਿਆ ਜੀ ਅੱਜ ਦਾ ਇਹ ਵਾਲਾ ਲੋਕ ਗੀਤ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ।